ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ।
ਆਲੂ ਵਾਲੀਆਂ ਲੱਗਦੀਆਂ ਨਾ।
ਮੰਮੀ ਜੀ।
ਮੰਮੀ ਜੀ, ਕੋਈ ਬਾਤ ਨਹੀਂ ਮੰਮੀ ਜੀ। ਉਹ ਦੇਖੀ ਦੇਖੀ ਦੇਖੀ, ਪਰੌਂਠੀ ਤੋੜਤੀ ਆ ਮੇਰੀ।
ਇੱਧਰ ਇਹਦਾ ਹੈਗਾ ਆ ਟੈਸਟ ਕੱਲ ਨੂੰ ਸਕੂਲੇ। ਪੱਲੂ ਵੀ ਚਾਵਲ ਮਾਰਨ ਲੱਗਿਆ। ਹੋਰ ਕੀ।
ਕਿੱਥੇ ਜਾਣਾ ਹੁਣ?
ਸਰ ਬਾਜ਼ਾਰ ਜਾਣਾ, ਇੱਕ ਤਾਂ ਲੈਸ ਲੈ ਕੇ ਆਣੀ ਆ ਸੂਟ ਦੀ। ਚੱਲ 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 ਚਲੋ।
ਚੱਲ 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 ਜੀ, ਟਿਊਸ਼ਨ ਤੇ ਆਪੀ ਆ ਹੁਣ। ਅੱਛਾ।
ਆਹੋ, ਆ ਦਾਦੀ ਨੇ ਖੜ ਜਾਣਾ ਬਾਹਰ ਹੀ।
ਬਸ ਠੀਕ ਆ, ਠੀਕ ਆ।
ਖੜ ਜੂਗੇ ਦਰਵਾਜ਼ੇ।
ਚਲੋ ਹੁਣ, ਕਿਉਂਕਿ ਹੁਣ ਆਪਣੀ ਗਲੀ 'ਚ ਹੀ ਪੜ੍ਹਦੀ ਆ ਟਿਊਸ਼ਨ ਹੁਣ, ਇਸ ਕਰਕੇ ਸਾਨੂੰ ਇਹਨੂੰ ਛੱਡਣ ਜਾਣ ਦੀ, ਲੈਣ ਜਾਣ ਦੀ ਸਾਡੀ ਟੈਨਸ਼ਨ ਖਤਮ ਹੋ ਗਈ ਆ ਅੱਜ। ਹਾਂ, ਅੱਜ ਦਾਦੀ ਵੀ ਚੱਲੀ ਆਪਣੇ ਨਾਲ। ਪੱਲੂ, ਤੇਰੇ ਲੱਗਣੀਆਂ।
ਮੇਲਾ ਵੇਖਦੀ ਕਿ ਮਿਲਣੀਆਂ ਵੇਖਦੀ ਆ?
ਅਸੀਂ ਮਾਂ ਪੁੱਤ ਹੌਲੀ ਹੌਲੀ ਘਰੇ ਆਂਦੇ ਹੀ ਆ ਗਿਆ ਹਰਮਨ ਦਾ ਫੋਨ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਸਾਡੇ ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਨਵੇਂ ਵਲੌਗ 'ਚ, ਬਾਏ।
ਚੁੱਪ ਕਰ।
ਕਰਦੇ ਆ ਗੱਲ ਕਿ ਨਵੇਂ ਬਲੌਗ 'ਚ।
ਚਲੋ ਜੀ, ਕਰੋ ਜੀ ਵਲੌਗ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs ਤੇ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਨਾਸ਼ਤੇ ਤੋਂ।
ਲਓ ਜੀ, ਟਾਈਮ ਹੋ ਗਿਆ ਸਵਾ ਸਵਾ ਗਿਆਰਾਂ।
ਕੱਲ ਤਾਂ ਨੱਠ ਨੱਠ ਕੇ ਨਾਸ਼ਤਾ ਕੀਤਾ।
ਕੱਲ ਫਿਰ ਨੱਠ ਨੱਠ ਕੇ ਤਾਂ ਨਾਸ਼ਤਾ ਤਾਂ ਕੀਤਾ, ਬਾਹਰ ਆਪਾਂ ਡੋਸਾ ਖਾਣਾ ਸੀ ਨਾ।
ਆਹੋ, ਖਾਦਾ ਵੀ ਕੀ ਹੋ ਗਿਆ, ਖਾਦਾ ਸੀ।
ਖਾਦਾ ਡੋਸਾ ਵੀ।
ਉਧਰ ਨੂੰ ਗੇੜਾ ਨਹੀਂ ਨਾ ਲੱਗਦਾ ਹੈਗਾ।
ਹਾਂ।
ਚਲੋ ਆਜੋ।
ਚਲੋ ਲਓ ਜੀ, ਇੱਧਰ ਕੀ ਬਣਾਇਆ ਜੀ ਅੱਜ?
ਖਾਣ ਵਾਲੀ ਚੀਜ਼ ਨਾ ਖਾਵਾਂਗੇ ਤਾਂ ਹੋਰ ਕੀ?
ਆਲੂ ਵਾਲੀਆਂ ਲੱਗਦੀਆਂ ਨਾ। ਇਹ ਕੀ ਬਾਤ ਹੈ, ਆਲੂ ਵਾਲੀਆਂ ਪਰੌਂਠੀਆਂ।
ਮੱਖਣ ਲੈ ਲਓ, ਮੈਂ ਨੀ ਲੈਣਾ। ਨਹੀਂ, ਤੁਸੀਂ ਲਓ ਗਰਮ ਗਰਮ।
ਮੈਂ ਤੇਰੀ ਅੜ ਕੇ ਲਿਆਈ ਆ।
ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ?
ਸਾਰੇ ਗਰਮ ਆ, ਠੰਡੀ ਕਿਹੜੀ?
ਕੋਈ ਬਾਤ ਨਹੀਂ ਮੰਮੀ ਜੀ।
ਮੰਮੀ ਜੀ, ਕੋਈ ਬਾਤ ਨਹੀਂ ਮੰਮੀ ਜੀ।
गरम गरम आपको देंगे मम्मी जी।
ਹੈ?
आपको देंगे गरम गरम।
ਸਭ ਕੋ ਦੇਂਗੇ ਗਰਮ ਗਰਮ, ਸਹੀ ਗੱਲ ਆ। ਗਰਮ ਗਰਮ ਪਰੌਂਠੀਆਂ ਸਾਰੇ ਜਣੇ ਖਾਵਾਂਗੇ ਰਲ ਕੇ। ਤੇ ਰਿਮੋਟ ਕਿੱਥੇ ਟੀਵੀ ਦਾ?
ਇੱਕ ਮਿੰਟ ਰੁਕੋ।
ਕੋਈ ਨਹੀਂ, ਕੋਈ ਨਹੀਂ। ਲਓ ਜੀ, ਅਸੀਂ ਵੀ ਲੱਗੇ ਆ ਜੀ ਖਾਣ। ਆ ਖਾਲੀ ਥਾਲੀ ਹੈ ਯਾਰ?
ਨਹੀਂ, ਮੈਂ ਲੱਗੀ ਆ।
ਅੱਛਾ, ਮੈਂ ਪਤਾ ਨਹੀਂ ਖਾਲੀ ਥਾਲੀ ਦੇਣੀ ਅੱਜ ਮੈਨੂੰ ਹੈ। ਉਹ ਦੇਖੀ ਦੇਖੀ ਦੇਖੀ, ਪਰੌਂਠੀ ਤੋੜਤੀ ਆ ਮੇਰੀ।
ਬਹੁਤ ਆ।
ਚੱਲ ਕੋਈ ਗੱਲ ਨਹੀਂ, ਗਰਮ ਬਹੁਤ ਆ ਤੇ ਪਰੌਂਠੀ ਟੁੱਟ ਗਈ ਆ ਮੇਰੀ। ਤੇ ਚਲੋ ਕਰਦੇ ਆ ਜੀ ਨਾਸ਼ਤਾ ਤੇ ਬਲੌਗ ਦੀ ਸ਼ੁਰੂਆਤ, ਤੇ ਫਿਰ ਮਿਲਦੇ ਆ ਜੀ ਤੁਹਾਨੂੰ ਰੋਟੀ ਖਾ ਕੇ ਆਪਣੀ। ਹਾਂ, ਲਿਆ ਰਿਮੋਟ ਹੈ।
ਨਹੀਂ, ਮੈਂ ਮੱਖਣ ਨਹੀਂ ਖਾਣਾ।
ਮੱਖਣ ਜਿਹਨੇ ਖਾਣਾ ਖਾਵੇ, ਜਿਹਨੇ ਨਹੀਂ ਖਾਣਾ ਨਾ ਖਾਵੇ।
ਸਵਾਲਾ ਦਾ ਮੱਖਣ।
ਮਾਤਾ
ਸਵਾਲਾ ਦਾ ਮੰਮੀ ਨੂੰ ਕਹਿਣਾ ਇਹ ਫਿੱਕਾ ਮੱਖਣ ਬਣਾਈ।
ਮਾਤਾ ਤੇਰੀ ਨੇ ਦਹੀਂ ਨਾ ਖਾਣੀ ਹੁੰਦੀ ਆ, ਤੁਸੀਂ ਮੱਖਣ ਨਾ ਖਾਣੀ ਹੁੰਦੀ ਆ, ਡੈਡੀ ਤੁਹਾਡੇ ਨੇ ਚਾਹ ਨਾ ਖਾਣੀ ਹੁੰਦੀ ਆ।
ਮਾਤਾ ਨੇ ਕੁਝ ਵੀ ਨਹੀਂ ਲੈਣਾ ਹੁੰਦਾ।
ਨਹੀਂ, ਮੈਂ ਨਹੀਂ ਲਿਆ।
ਨਹੀਂ ਲਿਆ? ਚਲੋ ਠੀਕ ਹੈ ਜੀ, ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ ਹੁਣ। ਆ ਸਾਡੀ ਇਹ ਸੁੱਤੀ ਨਹੀਂ ਉੱਠੀ।
ਚੱਲ ਕੋਈ ਨਹੀਂ, ਛੁੱਟੀ ਆ ਕੋਈ।
ਆ ਛੁੱਟੀ ਅੱਜ, ਛੁੱਟੀ ਅੱਜ।
ਲਓ ਜੀ, ਟਾਈਮ ਇੱਧਰ ਪੌਣੇ ਦੋ ਹੋ ਚੱਲੇ ਆ, ਇੱਕ ਵੱਜ ਕੇ ਚਾਲੀ ਮਿੰਟ, ਤੇ ਇੱਧਰ ਮੰਮੀ ਕਰਦੇ ਪਏ ਆ ਤਿਆਰੀ। ਦੁਪਹਿਰੇ ਅੱਜ ਬਣੂਗੇ ਚਾਵਲ, ਮਟਰ, ਗਾਜਰ ਤੇ ਗੋਭੀ ਪਾ ਕੇ। ਸਫਾਈਆਂ ਸਾਡੀਆਂ ਹੋ ਗਈਆਂ, ਨੀਟ ਐਂਡ ਕਲੀਨ ਸਾਰਾ ਹੋ ਗਿਆ ਆ। ਲਓ ਜੀ, ਚਾਵਲ ਪਾ ਦੇਵਾਂ ਭਿੱਜਣੇ। ਇੱਧਰ ਮਟਰ ਧੋ ਕੇ ਰੱਖ ਦਿੱਤੇ ਆ, ਦੁੱਧ ਨੂੰ ਦੇ ਲਿਆ ਉਬਾਲਾ। ਲਓ ਜੀ, ਇੱਧਰ ਬੈਠੀਆਂ ਆ ਇਹ ਬੀਬੀਆਂ, ਇੱਧਰ ਬੈਠੀਆਂ ਆ ਤੇ ਗੱਲਾਂ ਬਾਤਾਂ ਕਰਦੀਆਂ ਆ। ਤੇ ਇੱਧਰ ਇਹਦਾ ਹੈਗਾ ਆ ਟੈਸਟ ਕੱਲ ਨੂੰ ਸਕੂਲੇ, ਤੇ ਇਹ ਆਪਣੇ ਕਰਦੀ ਪਈ ਟੈਸਟ ਦੀ ਤਿਆਰੀ। ਟਿਊਸ਼ਨ ਤੇ ਵੀ, ਸਕੂਲ ਵੀ ਹੈ ਨਾ ਟੈਸਟ। ਲਓ ਜੀ, ਇੱਧਰ ਏਸੀ ਲਾ ਕੇ ਬੈਠੀ ਆ ਇਹ ਚੌਵੀ ਤੇ ਦੀ ਗਰਮੀ ਲੱਗਦੀ ਆ। ਚੱਦਰ ਚੁੱਦਰ ਅਸੀਂ ਨਵੀਂ ਵਿਛਾਈ ਅੱਜ, ਬੈੱਡ ਸ਼ੀਟ ਇਹ ਨਵੀਂ ਲੈ ਕੇ ਆਈ ਸੀ ਮੈਂ। ਤੇ ਇਹ ਨਹਾ ਨੂਹ ਕੇ ਆਪਣਾ ਰੋਟੀ ਪਾਣੀ ਖਾ ਕੇ ਤੇ ਬੈਠੀ, ਤੇ ਅਸੀਂ ਕਰ ਲਈਏ ਕੰਮ ਆਪਣਾ। ਚਲੋ ਜੀ, ਫਿਰ ਮਿਲਦੇ ਆ, ਕਰ ਲਈਏ ਤਿਆਰੀ, ਚਾਵਲ ਚੁਵਲ ਪਾ ਲਈਏ ਭਿੱਜਣੇ, ਬਣਾਈਏ। ਚਲੋ ਠੀਕ ਆ ਮੰਮੀ ਫਿਰ ਹੈ, ਓਕੇ।
ਲਓ ਜੀ, ਇੱਧਰ ਟਾਈਮ ਦੋ ਸਵਾ ਦੋ ਹੋ ਗਏ, ਮਤਲਬ ਦੋ ਵੱਜ ਗਏ। ਹਾਂਜੀ, ਲੱਗਦਾ ਤੁਹਾਡੇ ਤਾਂ।
ਹੋਰ ਕੀ, ਪਹਿਲਾਂ ਮੈਂ ਕਿਹਾ ਮੈਂ ਚਾਵਲਾਂ ਨੂੰ ਲਾ ਦਵਾਂ ਤੜਕਾ, ਮੰਗਦੀ ਆ ਨਾ।
ਹਾਂ, ਪੰਨੀ ਨੂੰ ਚਾਵਲ ਬਣਨ ਲੱਗਿਆ।
ਹੋਰ ਕੀ,
ਰੱਖੀਆਂ ਸਬਜ਼ੀਆਂ ਸੁਬਜ਼ੀਆਂ ਕੱਟ ਕੇ।
ਆਹ ਸ਼ਿਮਲਾ ਮਿਰਚ ਨੇ,
ਠੀਕ ਆ।
ਆਹ ਸ਼ਿਮਲਾ ਮਿਰਚ ਬਣੂਗੀ।
ਠੀਕ ਹੈ।
ਸ਼ਿਮਲਾ ਮਿਰਚ ਲਈ ਆਹ ਟਮਾਟਰ ਕੱਟ ਕੇ ਸ਼ਿਮਲਾ ਮਿਰਚ ਕੱਟ ਲਈ ਆ ਮੈਂ, ਮਗਰ ਚੌਲ ਭਿੱਜਣੇ ਪਾਏ ਹੋਏ ਪਾ ਕੇ।
ਠੀਕ ਆ। ਹਾਂਜੀ। ਹਾਂ, ਹੁਣ ਤਾਂ ਲੱਗਦਾ ਪਿਆ ਚੱਲਣ ਤੜਕਾ ਹੁਣ।
ਉਹ ਹਾਂ, ਲੂਣ ਮਿਰਚ ਪਾ ਲੈਂਦੇ ਹਾਂ।
ਠੀਕ ਆ। ਹੋਰ। ਠੀਕ।
ਤੜਕਾ ਵੀ ਬਣਾਂਗਾ।
ਹਾਂ।
ਲਓ ਜੀ, ਇੱਧਰ ਮੈਂ ਲਾ ਦਿੱਤਾ ਆ ਚਾਵਲਾਂ ਨੂੰ ਤੜਕਾ, ਤੇ ਚਾਵਲ ਤਕਰੀਬਨ ਤਕਰੀਬਨ ਬਸ ਬਣ ਹੀ ਚੱਲੇ ਆ। ਤੇ ਇੱਧਰ ਲਾਇਆ ਆ ਸਬਜ਼ੀ ਨੂੰ ਤੜਕਾ, ਸ਼ਿਮਲਾ ਮਿਰਚ ਵੀ। ਤੇ ਇੱਧਰ ਭਾਂਡੇ ਭੁੰਡੇ ਸਾਰੇ ਸਾਫ਼ ਹੋ ਗਏ, ਤੇ ਆਲੂ ਪਾਵਾਂਗੇ ਉਬਾਲ ਕੇ, ਕਿਉਂਕਿ ਆਲੂ ਹੁੰਦੇ ਨਹੀਂ ਹੈਗੇ। ਆਲੂ ਮੈਂ ਸਵੇਰੇ ਪਰੌਂਠੇ ਬਣਾਏ ਸੀ ਆਲੂਆਂ ਵਾਲੇ, ਉਹਦੇ ਵਿੱਚੋਂ ਆਲੂ ਬਚੇ ਸੀ, ਤੇ ਇਹ ਕੱਟ ਕੇ ਪਾਵਾਂਗੇ ਸਬਜ਼ੀ 'ਚ। ਤੇ ਇੱਧਰ ਮੰਮੀ ਸਿਰ ਵਾਹੁੰਦੇ ਪਏ ਆ, ਦੁੱਧ ਹੋ ਜਵੇ ਠੰਡਾ, ਤੇ ਕੁਛ ਆਲੂ ਬਚੇ ਸੀਗੇ, ਦੇਖਦੇ ਆ ਕੱਲ ਇਹਦਾ ਕੀ ਬਣੂਗਾ। ਠੀਕ ਆ, ਤੇ ਚਲੋ ਜੀ। ਹਾਂਜੀ ਭੈਣ ਜੀ।
ਹਾਂਜੀ।
ਅੱਛਾ,
ਲਓ ਲਓ ਜੀ। ਹਾਂਜੀ।
ਸਾਡੇ ਤੇ ਕਰ ਆਪਾਂ ਦੋਨੋਂ ਬਣਾਈਏ।
ਅੱਛਾ, ਇਦਾਂ ਇਦਾਂ ਬਣਾਉਣਾ।
ਚਲੋ ਜੀ, ਨਿਬੇੜ ਲਿਆ ਕੰਮ?
ਹੋਰ ਹੋ ਗਿਆ। ਮੇਰਾ ਫੋਨ ਬੰਦ ਹੋ ਗਿਆ, ਔਨ ਨਹੀਂ ਹੋ ਰਿਹਾ।
ਕਿਉਂ?
ਪਤਾ ਨਹੀਂ, ਔਨ ਕਰਦੀ ਵੀ ਔਨ ਹੀ ਨਹੀਂ ਹੋ ਰਿਹਾ।
ਹੋ ਗਿਆ ਤਾਂ ਬੰਦ ਹੋ ਗਿਆ?
ਪਤਾ ਨਹੀਂ, ਮੈਂ ਕਿਹਾ ਥੋੜੀ ਦੇਰ ਛੱਡ ਦਿੰਦੀ ਹਾਂ, ਹੁਣ ਆਪ ਹੀ ਹੋ ਗਿਆ, ਹਾਂ।
ਆਪੇ ਹੀ ਹੋ ਗਿਆ? ਹੂੰ, ਗਰਮ ਤਾਂ ਨਹੀਂ ਹੋ ਗਿਆ ਵਿਚਾਰਾ?
ਗਰਮ ਵੀ ਨਹੀਂ ਹੋਇਆ ਇੰਨਾ, ਠੀਕ ਆ। ਪਤਾ ਨਹੀਂ ਕਾਹਤੋਂ ਬੰਦ ਹੋ ਗਿਆ। ਹੁਣ ਦੇਖਦੀ ਹਾਂ ਔਨ ਕਰਕੇ, ਜੇ ਹੋ ਗਿਆ ਤਾਂ।
ਹੂੰ ਹੋ ਜਾਣਾ ਆ।
ਹਾਂ, ਨਹੀਂ ਤਾਂ ਫਿਰ ਹਰਮਨ ਨੂੰ ਫੋਨ ਕਰੂੰਗੀ।
ਚਲੋ ਹੋ ਗਿਆ ਪਹਿਲਾਂ ਸ਼ਿਮਲਾ ਮਿਰਚ।
ਹੋਰ ਫਿਰ ਮਿਲਦੇ ਹਾਂ। ਆਲੂ ਪਾਉਣੇ ਆ ਨਾ ਹਾਲੇ?
ਹਾਂ, ਆਲੂ ਆਦੇ ਰੱਖੇ ਹੋਏ ਆ।
ਹਾਂ, ਠੀਕ।
ਆਲੂ ਪਾਉਂਦੇ ਆ, ਚਾਵਲ ਵੀ ਤਕਰੀਬਨ ਬਣ ਹੀ ਚੱਲੇ ਆ।
ਠੀਕ ਹੈ।
ਕਹਿੰਦੀ ਸੀ ਕਿ ਮੈਂ ਸਕੂਲੇ ਵੀ ਲੈ ਕੇ ਜਾਣੇ ਆ ਚਾਵਲ।
ਹਾਂ, ਚਾਵਲਾਂ ਦਾ ਕਲਰ ਚੈੱਕ ਕਰੋ।
ਹੂੰ, ਸੰਤਰੀ ਗਾਜਰਾਂ ਆ ਗਈਆਂ ਹੁਣ।
ਵਧੀਆ ਲੱਗਦੀਆਂ ਯਾਰ।
ਵਧੀਆ ਲੱਗਦੀਆਂ।
ਹਾਂ, ਮਤਲਬ ਸਬਜ਼ੀ ਗ- ਲਾਲ ਗਾਜਰ ਦੀ ਵਧੀਆ ਲੱਗਦੀ, ਇਦਾਂ ਜਿੱਦਾਂ ਪਾਉਣਾ ਜਿੱਦਾਂ ਪਾਸਤੇ ਚ, ਗੋਭੀ ਗੋਭੀ ਚ, ਉਹ ਔਰੇਂਜ ਵਧੀਆ ਲੱਗਦੀਆਂ ਹਨਾ।
ਹਾਂ, ਥੋੜੇ ਜਿਹੇ ਹੋ ਜਾਣ ਭਾਫ ਨਾ ਹੋਰ ਨਾ, ਫੇਰ ਦਿੰਨੀ ਆ ਇਹਨੂੰ। ਵੇਟ ਕਰਦੀ ਪਈ ਆ ਚਾਵਲਾਂ ਦੀ।
ਠੀਕ ਹੈ। ਆਹੋ, ਇੱਕ ਹੀ ਰੋਟੀ ਖਾਧੀ ਹੈ ਸਵੇਰੇ ਹਨਾ?
ਹੂੰ, ਨਹੀਂ, ਚਿਪਸ ਖਾਦੇ ਸੀ ਇਹਨੇ।
ਅੱਛਾ, ਠੀਕ ਹੈ, ਠੀਕ ਹੈ। ਚਲੋ ਠੀਕ ਹੈ, ਫਿਰ ਮਿਲਦੇ ਆ ਹਨਾ। ਹਾਂ।
ਟਾਈਮ ਦਿਖਾਉਣ ਲੱਗਾ ਜੀ, ਤਿੰਨ ਵੱਜ ਕੇ ਛੇ ਮਿੰਟ ਹੋ ਗਏ ਤੇ ਆਪਾਂ ਆਏ ਘਰੇ ਹੁਣ। ਤੇ ਹਾਂਜੀ, ਕੀ ਕਰੀ ਜਾਂਦੇ?
ਕੁਝ ਨਹੀਂ, ਬਸ ਸਬਜ਼ੀ ਸੁਬਜ਼ੀ ਬਣਾ ਗਈ।
ਸਬਜ਼ੀ ਦਾ ਮੈਂ ਟੇਸਟ ਕਰਕੇ ਦੇਖਣ ਲੱਗਾ, ਸਬਜ਼ੀ ਦਾ ਬਹੁਤ ਸਵਾਦ ਆ, ਐਨ ਮਜ਼ੇਦਾਰ ਸਬਜ਼ੀ ਬਣੀ ਆ। ਤੇ ਕੱਲੀ ਸ਼ਿਮਲਾ ਮਿਰਚੀ ਬਣਾਈ ਕਿ ਗੋਭੀ ਵੀ ਬਣਾ ਲਈ ਆ?
ਸ਼ਿਮਲਾ ਗੋਭੀ ਦੇ ਮੈਂ ਚੌਲ ਬਣਾਏ ਆ।
ਅੱਛਾ, ਚਾਵਲ ਬਣਾਏ ਆ। ਚਲੋ ਠੀਕ ਆ ਜੀ, ਸਵਾਦ ਆ, ਟੇਸਟ ਦੇਖ ਕੇ ਫਿਰ ਖਾਣੇ ਰੋਟੀ ਪਾਣੀ। ਲਓ ਜੀ, ਲੱਗੇ ਜੀ ਰੋਟੀ ਖਾਣ ਸ਼ਿਮਲਾ ਮਿਰਚ ਦੀ ਸਬਜ਼ੀ ਨਾਲ। ਤੁਸੀਂ ਦੱਸੋ ਖਾ ਕੇ ਕਿੱਦਾਂ ਦੀ ਬਣੀ ਹੁਣ?
ਮੈਂ ਤਾਂ ਬਣਾਈ, ਮੈਨੂੰ ਸਵਾਦ ਬਣੀ।
ਨਹੀਂ, ਕਿਉਂਕਿ ਮੈਂ ਟੇਸਟ ਦੇਖਿਆ, ਮੈਨੂੰ ਸਵਾਦ ਲੱਗੀ ਆ। ਅਸੀਂ ਖਾ ਲਏ ਚੌਲ, ਸਾਨੂੰ ਤੁਸੀਂ ਚੌਲ ਦੇ ਦਿੱਤੇ ਆ। ਤੇ ਹਾਂਜੀ, ਚਲੋ ਵਧੀਆ, ਖਾਓ ਤੁਸੀਂ ਵੀ ਹੁਣ। ਤੇ ਹਾਂਜੀ ਭੈਣ ਜੀ, ਕਿੱਦਾਂ ਟਿਊਸ਼ਨ ਤੇ ਤਿਆਰੀ ਕਰੋ ਆਪਣੀ।
ਆਪਣੀ ਜੇਸੂ ਬਾਹਰ।
ਹਾਂ, ਸਿਰ ਸੁਰ ਬਾਹੋ, ਟਿਊਸ਼ਨ ਦੀ ਤਿਆਰੀ ਕਰੋ ਜਾਣ ਦੀ।
ਇਹਨੇ ਫਸੀ ਜਾਣਾ ਵਿੱਚ, ਫਸੀ ਜਾਣਾ ਆ ਇਹਨੇ।
ਇੰਨੀ ਇਹ- ਆ ਇੰਨਾ ਬੈੱਡ ਖਾਲੀ, ਇੱਧਰ ਦੀ ਨੀ ਲੰਘੀ, ਮਾਂ ਦੇ ਮਗਰ ਦੀ ਲੰਘੀ ਆ।
ਚੱਪਲ ਉਧਰ ਸੀਗੀ, ਗੱਲ ਚੱਪਲ ਦੀ ਸੀ।
ਚਲੋ ਠੀਕ ਆ ਜੀ। ਲਓ ਜੀ, ਟਾਈਮ ਹੋ ਗਿਆ ਚਾਰ ਤੇ ਹਾਂਜੀ, ਕਿੱਦਾਂ ਜੀ, ਕਿੱਥੇ ਜਾਣਾ ਹੁਣ?
ਫਿਰ ਬਾਜ਼ਾਰ ਜਾਣਾ, ਇੱਕ ਤਾਂ ਉਹ ਲੈਸ ਲੈ ਕੇ ਆਣੀ ਹੈ ਸੂਟ ਦੀ।
ਅੱਛਾ।
ਉਹ ਅੱਜ ਸੀਨਾ ਆ, ਸੋ ਉਹ ਵੀ ਸੂਟ ਦੇਣਾ ਤੇ ਕੱਲ ਤਾਂ ਪੂਰੀ ਦਿਹਾੜੀ ਕੁਝ ਹੋਇਆ ਨਹੀਂ ਹੈਗਾ।
ਹਾਂ, ਹਾਂ। ਹਾਂ ਹਾਂ ਹਾਂ
ਤੇ ਆਪਾਂ ਬਾਜ਼ਾਰ ਚੱਲਦੇ, ਨਾਲੇ ਉੱਥੋਂ ਖਰਬੂਜੇ ਲੈ ਕੇ ਆਈਏ।
ਖਰਬੂਜੇ, ਲਓ ਜੀ, ਅਸੀਂ ਚੱਲੇ ਜੀ ਲੈਣ ਖਰਬੂਜੇ। ਤੇ ਹਾਂਜੀ, ਇਹਦਾ ਹੋ ਗਿਆ ਟਿਊਸ਼ਨ ਦਾ ਟਾਈਮ।
ਦਿਖਾਵਾਂਗੇ ਜੀ ਕੀ। ਚਲੋ।
ਚਲੋ ਅਸੀਂ ਮਤਾ ਆਏ ਫਿਰ ਲੈ ਆਈਏ ਜਰਾ। ਚਲੋ ਜੀ, ਲੈ ਲੈ ਜਿਹੜੀ ਲੈਸ ਲੈਣੀ ਉਹ।
ਚੱਲ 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 ਚਲੋ।
ਚੱਲ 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 ਜੀ, ਟਿਊਸ਼ਨ ਤੇ ਆਪੀ ਆ ਹੁਣ। ਅੱਛਾ।
ਆਹੋ, ਆ ਦਾਦੀ ਨੇ ਖੜ ਜਾਣਾ ਬਾਹਰ, ਇਹਨੇ ਚੱਲ।
ਬਸ ਠੀਕ ਆ, ਠੀਕ ਆ।
ਖੜ ਜੂਗੇ ਦਰਵਾਜ਼ੇ।
ਚਲੋ ਹੁਣ ਕਿਉਂਕਿ ਹੁਣ ਆਪਣੀ ਗਲੀ 'ਚ ਹੀ ਪੜ੍ਹਦੀ ਹੈ ਟਿਊਸ਼ਨ ਹੁਣ, ਇਸ ਕਰਕੇ ਸਾਨੂੰ ਇਹਨੂੰ ਛੱਡਣ ਜਾਣ ਦੀ, ਲੈਣ ਜਾਣ ਦੀ ਸਾਡੀ ਟੈਨਸ਼ਨ ਖਤਮ ਹੋ ਗਈ ਆ।
ਬਿਲਕੁਲ।
ਚਲੋ।
ਨਾਲੇ ਮੈਂ ਕਿਹਾ ਕਰੀਮ ਰੀਲ ਖਾ ਲਿਆ ਮੈਂ ਇੱਕ ਮੰਮੀ ਹੈ ਨਾ।
ਚਲੋ ਫਿਰ ਆਓ ਚੱਲੀਏ, ਆਏ ਜੀ।
ਠੀਕ ਹੈ ਦੇ।
ਟਾਈਮ ਪੰਜ ਵੱਜ ਗਏ। ਹਾਂਜੀ, ਤੇ ਇੱਧਰ ਕੱਟਦੇ ਪਿਆ ਸੂਟ।
ਹੋਰ ਕੀ, ਕੱਲ ਤਾਂ ਪੂਰਾ ਦਿਨ ਕੁਝ ਕੀਤਾ ਨਹੀਂ, ਵਿਹਲੇ ਵਿਹਲੇ ਕੀ ਵਾਂਡਾ ਘੁੰਮਿਆ ਸੀ ਕੱਲ ਤਾਂ।
ਆਹੋ, ਕੱਲ੍ਹ ਵਾਂਡੇ।
ਇੰਜੋਏ ਕੀਤਾ, ਵਾਂਡਾ ਘੁੰਮਿਆ।
ਕੱਲ ਹਸਬੰਡ ਵਾਈਫ ਨੇ ਖੂਬ ਇੰਜੋਏ ਕੀਤਾ।
ਘੁੰਮ ਕੇ ਆਇਆ ਸੀ ਖੂਬ।
ਅਸੀਂ ਵੀ ਘਰੇ ਖੂਬ ਇੰਜੋਏ ਕੀਤਾ।
ਆ ਗਏ ਨਾ ਮੰਮੀ।
ਮਾਸੀ ਚੱਲ ਜਾਇਆ ਕਰੋ ਤਾਂ ਮਹੀਨੇ ਬਾਅਦ ਇੱਕ ਵਾਰੀ।
ਕਿਤੇ ਰਿਸ਼ਤੇਦਾਰ ਜਾਣ, ਦੂਰ ਦਾ ਸਫ਼ਰ ਕੋਈ ਹੋਵੇ ਤਾਂ ਹੀ ਆ। ਆ ਤਾਂ ਹੁਣ ਉੱਤੇ ਜਾਣਾ ਸੀ ਨਾ।
ਹੋਰ ਕੀ।
ਚਲੋ।
ਚਲੋ ਕਰ ਲੋ ਕਟਿੰਗ, ਹੋਰ ਫਿਰ ਮਿਲਦੇ ਆ।
ਕਟਿੰਗ ਕਰ ਲਈ।
ਲਓ ਜੀ, ਇੱਧਰ ਟਾਈਮ ਸਵਾ ਸੱਤ ਹੋ ਗਏ। ਹਾਂਜੀ, ਹੁਣ ਕੀ ਕਰਨ ਲੱਗੇ?
ਯਾਰ, ਮੈਂ ਕਾਫੀ ਬਣਾਉਣ ਲੱਗੀ ਹਾਂ।
ਮੰਗਦੀ ਆ?
ਮੰਗਦੀ ਆ ਕਾਫੀ। ਹੁਣ ਇਹਦੇ ਵਿੱਚ ਪਾ ਲਿਆ ਆ ਚੀਨੀ, ਦੁੱਧ ਥੋੜ੍ਹੀ ਜਿਹੀ ਬਰਫ਼।
ਕੱਚ ਬਣਾਉਣ ਲੱਗੇ? ਜੱਗ, ਅੱਛਾ ਜੀ, ਜੱਗ ਚ।
ਥੋੜੀ ਵਿੱਚ ਪਾਉਣੀ ਆ ਕਾਫੀ ਇਹਦੇ।
ਅੱਛਾ, ਠੀਕ ਆ। ਦੁੱਧ ਪਾਇਆ, ਬਰਫ਼, ਖੰਡ ਪਾ ਲਈ?
ਹੂੰ, ਚੀਨੀ। ਹੋਰ।
ਠੀਕ ਆ।
ਕਾਫੀ ਥੋੜੀ ਪਾਵਾਂ। ਹੁਣ ਇਹ ਹੈਂਡ ਬਲੈਂਡਰ ਨਾਲ ਬਣਾ ਕੇ ਦਿੰਨੀ ਆ, ਇਹਦੇ ਵਿੱਚ ਪਾ।
ਮਾਸੀ, ਬਰਫ਼ ਵੀ ਉਹ ਨਾ ਹੋ ਜੂਗੀ ਹੈਂਡ
ਬਰਫ਼ ਹੋ ਜਾਣੀ ਸਾਰਾ ਕੁਝ।
ਓਕੇ।
ਹੂੰ, ਠੀਕ ਆ। ਉਹਨੂੰ ਲਾ ਕੇ ਦੇ ਕੇ ਇਹਦੇ ਵਿੱਚ ਚੀਨੀ ਚੂਨੀ ਸਹੀ ਆ। ਕਿੰਨੀ ਕਾਫੀ ਪਾਣੀ ਆ। ਕਰਕੇ ਦੇਖੂਗੀ।
ਕੌਲੀ ਮੈਂ
ਟੇਸਟ ਕਰਕੇ ਦੇਖ, ਚੀਨੀ ਚੂਨੀ ਕਿੱਦਾਂ ਦੀ ਆ। ਹੈ, ਪਰਫੈਕਟ ਆ। ਪੀ ਲਾ ਹੁਣ ਇਹਨੂੰ, ਮੈਂ ਬਾਕੀ ਇਹ ਚ ਪਾ ਕੇ ਦਿੰਨੀ ਆ ਤੈਨੂੰ। ਭਰ ਦਵਾਂ? ਓਕੇ, ਠੀਕ ਆ। ਆ ਗਈ। ਪਰੇ ਹੋ ਜਾ।
ਬਣਾ ਦਿਓ।
ਚੀਨੀ ਆ ਥੱਲੇ, ਚੀਨੀ ਆਈ। ਲੈ ਆ ਕੱਢ ਦਵਾਂ ਅੱਗੋਂ। ਆ ਲਾਓ ਉਹਦਾ ਫਿਲਟਰ ਦਾ।
ਜੀ, ਟਾਈਮ ਹੋ ਗਿਆ ਪੌਣੇ ਨੌਂ ਤੇ ਇੱਧਰ ਹੋ ਗਏ ਸਾਰੇ ਜਣੇ ਤਿਆਰ।
ਦਾਦੀ ਚੱਲੀ ਆ?
ਅੱਜ ਹਾਂ, ਅੱਜ ਦਾਦੀ ਵੀ ਚੱਲੀ ਆਪਣੇ ਨਾਲ।
ਕੀ ਕਰੀ ਜਾਂਦਾ? ਜੁੱਤੀ ਦੇ ਉੱਤੇ ਚਾੜੀ ਜਾਂਦੀ ਆ ਤੂੰ। ਆਹ ਦੇਖ ਬੂਟਾ।
ਹਾਂਜੀ, ਲਓ ਜੀ, ਅੱਜ ਮੰਮੀ ਵੀ ਚੱਲੇ ਸਾਡੇ ਨਾਲ। ਲੈ, ਭੂਜਰੂ ਭੂਜਰੂ
ਯਾਰ, ਬੇਇੱਜ਼ਤੀ ਕਾਹਤੋਂ ਕਰਦੇ ਪਏ ਹੋ? ਵਲੌਗ ਬਣਦਾ ਆ।
ਬੋ-
ਬੇਇੱਜ਼ਤੀ ਕਰੀ ਜਾਂਦੀ ਮੰਮੀ ਤੇ ਮੰਮੀ ਤੇ ਬੋਰਡ ਖੋਲਣ ਡਈ ਆ।
ਪੋਲ ਖੋਲਣ ਪੋਲ ਖੋਲਣ ਦੀ ਮੰਮੀ ਜੁੱਤੀ ਵੀ ਪੈ ਜਾਣੀ ਨਾਲ ਹੀ ਪੋਲ ਦੇ ਨਾਲ ਨਾਲ। ਚਲੋ ਆਓ ਚੱਲੀਏ ਹੁਣ, ਆਜੋ। ਲਓ ਜੀ, ਰਸ਼ ਕਿੰਨਾ ਆ ਦੇਖੋ।
ਇਹ ਪੱਲੂ ਤੇਰੇ ਲੱਗਣੀਆਂ।
ਮੇਲਾ ਵੇਖਦੇ ਕਿ ਮੇਲਣੀਆਂ ਵੇਖਦੇ ਆ?
ਮੇਲੇ ਤੇ ਮੈਂ ਕਿਹਾ ਮੇਲਾ ਦੇਖ।
ਮੈਂ ਕਿਹਾ ਮੇਲਾ ਵੇਖਦੇ ਕਿ ਮੇਲੇ ਤੇ ਆਈਆਂ ਮੇਲਣੀਆਂ ਵੇਖਦੇ ਆ?
ਲਓ ਜੀ, ਮੰਮੀ ਨੂੰ ਬਿਠਾਤਾ ਜੀ ਇੱਥੇ। ਹਾਂ ਹਾਂ, ਲਓ ਜੀ।
ਮੰਮੀ ਨੂੰ ਸਾਹ ਕੁਛ ਲਿਆ ਕੇ ਮੰਮੀ ਨੂੰ ਹੈ।
ਲਓ ਲਓ ਲਓ, ਚਲ ਆ ਚਲੀਏ ਆਪਾਂ। ਇਹ ਖੜੇ ਹੋ ਇੱਥੇ, ਤੁਸੀਂ ਪੀਣਾ ਕੁਛ? ਪੀਣਾ ਕੁਛ ਤੁਸੀਂ? ਲਓ ਜੀ, ਲਓ ਜੀ, ਮੈਂ ਕਿਹਾ ਅੱਜ ਸਾਡੀ ਮੰਮੀ ਵੀ ਆਏ ਆ ਤੇ ਮੰਮੀ ਵਾਸਤੇ ਅਸੀਂ ਲੈ ਕੇ ਆਏ ਆ ਹੁਣ ਲੈਮਨ ਫਲੇਵਰ।
ਤੁਸੀਂ ਕੀ ਪੀਣਾ ਆ? ਇਹ ਪੀਂਦੀ ਨਹੀਂ।
ਇਹ ਪੀਂਦੇ ਨਹੀਂ ਹੈਗੇ ਇਹ। ਅਸੀਂ ਆਹੋ।
ਭਰਾਵਾ ਪਤਾ ਇੱਕ ਮੈਂ ਗੱਲ ਕੁੜੀ ਨਾ ਇੱਥੇ ਵਿਚਾਰੀ ਆਰਾਮ ਨਾਲ ਪੀਜ਼ਾ ਖਾਣ ਡਈ, ਦੀਦੀ ਕਰਦੀ ਉਹ ਇੱਕ ਪੀਜ਼ਾ ਖਾਣ ਡਈ ਆ, ਕਹਿੰਦੇ ਇਹੋ ਜਿਹੀ ਨਿਕਲਿਆ ਇਹਦਾ ਪੀਜ਼ਾ ਥੱਲੇ ਡਿੱਗ ਗਿਆ।
ਕੀ ਹੈ?
ਪ੍ਰਿੰਸ ਆਇਆ ਆ।
ਅੱਛਾ ਅੱਛਾ।
ਕਿੱਥੇ ਆ ਚਾਚੀ ਕਹਿੰਦਾ।
ਹਾਂ।
ਮੈਂ ਕਿਹਾ ਅਸੀਂ ਮੇਲੇ ਤੇ ਤੇ ਆਏ, ਕਹਿੰਦਾ ਫੋਨ ਲਾ ਲਈਓ।
ਮੇਲੇ ਅੱਜ ਬਹੁਤ ਰਸ਼ ਆ ਵੀ।
ਆਵਾਜ਼ ਬਹੁਤ।
ਬਹੁਤ ਰਸ਼ ਅੱਜ। ਹਾਂਜੀ, ਆਹ ਲਓ ਜੀ ਇੱਧਰ ਟਵਿਸਟਰ, ਇਹਨਾਂ ਨੂੰ ਬੜਾ ਸਵਾਦ ਲੱਗਾ ਹਨਾ ਬੱਲੂ? ਸਵਾਦ ਲੱਗਾ ਨਾ ਇਹ? ਹੋਰ ਲੈਣਾ? ਝੂਟੇ ਲੈਣੇ ਇਹਨਾਂ ਨੇ? ਚਲੋ ਆਇਓ ਫਿਰ, ਇਹਨਾਂ ਨੂੰ ਝੂਟੇ ਦਵਾ ਕੇ ਚੱਲਦੇ ਆ। ਹਾਂਜੀ, ਲਓ ਜੀ, ਅੱਜ ਫੇਰ ਲਏ ਆ ਨਿਊਡਲ ਦੁਬਾਰਾ ਅਸੀਂ। ਅੱਜ ਕਿੱਦਾਂ ਦੇ ਲੱਗੇ ਆ? ਆ ਸਹੀ ਆ।
ਪੀਜ਼ੇ ਵਾਲਾ ਸੌਸ ਲੈ ਕੇ ਆਓ, ਪੀਜ਼ੇ ਵਾਲਾ।
ਏਦਾਂ ਥੋੜੋ ਦੇ ਦੇਣੀ ਉਹਨੇ, ਪੀ- ਪਾਉ ਥੋੜੋ ਉਹਦੇ ਕੋ ਆ। ਸੁਣਿਆ, ਪੀਜ਼ੇ ਵਾਲੇ ਕੋ ਸੌਸ ਲੈ ਆਓ ਕਹਿੰਦੀ। ਦੇਖਦਾ ਆ। ਹਾਂਜੀ, ਚੱਲੀਏ ਹੁਣ? ਚਲੋ ਜੀ, ਚੱਲੀਏ ਹੁਣ। ਹੈਲੋ। ਉਹ ਦੇਖੋ ਇਹ ਕਿੱਦਾਂ ਡਰਾਮੇ ਲੱਗੇ ਆ ਕਰਨ, ਰੇਸਾਂ ਲਾਉਂਦੇ ਨੱਠੇ ਜਾਂਦੇ। ਅਸੀਂ ਮਾਂ ਪੁੱਤ ਹੌਲੀ ਹੌਲੀ ਆਰਾਮ ਨਾਲ ਤੁਰੇ ਆਉਣ ਡਏ ਆ। ਆਹ ਪਹੁੰਚ ਵੀ ਗਏ ਅੱਗੇ। ਹਾਂਜੀ, ਲੋ ਜੀ, ਆਪਾਂ ਆ ਗਏ ਘਰੇ ਤੇ ਘਰੇ ਆਂਦੇ ਹੀ ਆ ਗਿਆ ਹਰਮਨ ਦਾ ਫੋਨ।
ਕਵਰ ਦਿੱਤਾ ਆ ਕਵਰ ਦਿੱਤਾ ਆ ਤੇ ਨਾਲ ਕਾਰਡ ਆ ਬਸ।
ਤੇ ਹਾਂਜੀ, ਇੱਧਰ ਫੋਨ ਵੀ ਦੁਬਾਰਾ ਚੇਂਜ ਹੋ ਕੇ ਆ ਗਿਆ ਆ।
ਹਰਮਨ ਇਦਾਂ ਨਹੀਂ ਪਤਾ ਗਲਾਸ ਗਾਰਡ।
ਗਲਾਸ ਗਾਰਡ ਨਹੀਂ ਹੈਗਾ ਉੱਪਰ।
ਉੱਪਰ ਗਲਾਸ ਗਾਰਡ ਨਹੀਂ।
ਕੋਈ ਨਹੀਂ, ਗਲਾਸ ਗਾਰਡ ਸਵੇਰੇ ਮੈਂ ਲਵਾ ਦੂੰਗਾ।
ਦਸ ਚਾਰਜਰ ਇਹਦਾ।
ਤੇ ਚਲੋ ਕਰੋ ਬਲੌਗ ਦਾ। ਉਹੀ ਉਹੀ ਫੋਨ, ਉਹੀ ਚਾਰਜਰ ਜਿਹੜਾ ਪਹਿਲਾਂ ਪੁਰਾਣਾ ਆ।
ਅੱਛਾ, ਚੱਲ ਠੀਕ ਆ ਫਿਰ ਹਰਮਨ ਹੈ।
ਹਰਮਨ, ਹਰਮਨ, ਫੇਸ ਫੇਸ ਆਈਡੀ ਦੁਬਾਰਾ ਲੱਗੂਗੀ।
ਦੁਬਾਰਾ ਹੀ ਲੱਗਣੀ ਆ।
ਠੀਕ ਆ।
ਠੀਕ ਆ।
ਹਾਂ, ਚਲੋ।
ਹਾਂ, ਚੱਲ ਠੀਕ ਆ ਹਰਮਨ, ਹੈ ਓਕੇ।
ਕਰੋ। ਲਓ ਜੀ, ਹਰਮਨ ਦਾ ਫੋਨ ਆਇਆ ਜੀ। ਕਰੋ ਜੀ ਤੁਸੀਂ ਬਲੌਗ the and ਕਰੋ ਪਹਿਲਾਂ, ਚਲੋ ਬਾਅਦ ਚੋਂ ਗੱਲਾਂ ਬਾਕੀ ਦੀਆਂ ਬਾਅਦ ਚ।
ਹਾਂਜੀ ਹਾਂਜੀ, ਲਾਈਕ ਸ਼ੇਅਰ।
ਸਹੀ ਸੀ, ਸਹੀ ਸੀ।
ਏਦਾਂ ਹੱਥ ਜੋੜ ਕੇ ਕਦੋਂ ਹੱਸ ਗਿਆ ਉਹਦਾ ਪਾਸ ਵੇਚ ਕਹੀਦਾ ਆ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੇਂ ਵਲੌਗ 'ਚ, ਬਾਏ।
ਚੁੱਪ ਕਰ, ਚਲੋ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਨੂੰ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ।
ਛੋਟਾ ਜਿਹਾ।
ਤੁਹਾਨੂੰ ਹਰ ਵਾਰੀ ਕਹੀਦਾ ਚੰਗੇ ਲੱਗਦੇ, ਨਹੀਂ ਲੱਗਦੇ, ਵੀ ਸਾਨੂੰ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਨੂੰ ਸਪੋਰਟ ਕਰੋ।
ਚਲੋ।
ਠੀਕ ਆ, ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.